ਭੂਚਾਲ ਦੇ ਝਟਕਿਆਂ ਦੇ ਨਾਲ ਫਿਰ ਤੋਂ ਧਰਤੀ ਕੰਬੀ ਹੈ, ਜਿਸ ਦੇ ਕਾਰਨ ਲੋਕ ਆਪਣੇ ਘਰਾਂ ਤੋਂ ਭੱਜਦੇ ਹੋਏ ਨਜ਼ਰ ਆਏ। ਹਾਲਾਂਕਿ ਸੋਸ਼ਲ ਮੀਡੀਆ ਉਤੇ ਵੱਖ-ਵੱਖ ਵੀਡੀਓਜ਼ ਲੋਕਾਂ ਦੇ ਵੱਲੋਂ ਬਣਾਈਆਂ ਗਈਆਂ ਨੇ, ਜੋ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਲਗਾਤਾਰ ਜੋ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਦੇਸ਼ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਭਾਵੇਂ ਗੱਲ ਕਰ ਲਈਏ ਦਿੱਲੀ ਦੀ, ਭਾਵੇਂ ਗੱਲ ਕਰ ਲਈਏ ਹਰਿਆਣਾ, ਯੂਪੀ, ਹਰ ਥਾਂ ਉਤੇ ਜੋ ਹੈ ਇਹ ਝਟਕੇ ਮਹਿਸੂਸ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਐਨਸੀਆਰ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਸਣੇ ਉੱਤਰ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਸਵੇਰੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਭੂਚਾਲ ਦਾ ਕੇਂਦਰ ਹਰਿਆਣਾ ਦੇ ਝੱਜਰ ਜ਼ਿਲ੍ਹੇ ਦੇ ਵਿੱਚ ਸੀ ਅਤੇ ਇਸ ਦੀ ਤੀਬਰਤਾ ਜੋ ਹੈ ਰਿਕਟਰ ਸਕੇਲ ਤੇ ਮਾਪੀ ਗਈ ਹੈ, ਜੋ ਕਿ 4.4 ਦਰਜ ਕੀਤੀ ਗਈ ਹੈ। ਝਟਕੇ ਇੰਨੀ ਕਿ ਤੇਜ਼ ਸੀਗੇ ਕਿ ਲੋਕ ਜਿਹੜੇ ਨੇ ਦਹਿਸ਼ਤ ਲੋਕਾਂ ਦੇ ਵਿੱਚ ਫੈਲ ਗਈ ਸੀ ਅਤੇ ਕਈ ਇਲਾਕਿਆਂ 'ਚ ਲੋਕ ਘਬਰਾ ਕੇ ਆਪਣੇ ਘਰਾਂ ਅਤੇ ਦਫ਼ਤਰਾਂ ਤੋਂ ਬਾਹਰ ਨਿਕਲ ਆਏ ਸਨ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਮੁਤਾਬਕ ਭੂਚਾਲ 10 ਜੁਲਾਈ 2025 ਨੂੰ ਸਵੇਰੇ 9:04 ਤੇ ਆਇਆ, ਜਿਸ ਦੀ ਗਹਿਰਾਈ 10 ਕਿਲੋਮੀਟਰ ਦਰਜ ਕੀਤੀ ਗਈ। ਹਰਿਆਣਾ ਦੇ ਸੋਨੀਪਤ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸਥਾਨਕ ਲੋਕਾਂ ਮੁਤਾਬਕ ਸਵੇਰੇ 9:05 ਤੇ ਧਰਤੀ ਕੁਝ ਸੈਕਿੰਡ ਦੇ ਲਈ ਹਿੱਲੀ ਸੀ। ਇਸ ਦੇ ਇਲਾਵਾ ਉੱਤਰ ਪ੍ਰਦੇਸ਼ ਦੇ ਮੇਰਠ ਅਤੇ ਹਾਪੁੜ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਦਿੱਲੀ ਐਨਸੀਆਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਸਮੇਂ-ਸਮੇਂ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਜਾਂਦੇ ਰਹੇ ਨੇ, ਜਿਸ ਦੀ ਖਬਰ ਵੀ ਅਸੀਂ ਤੁਹਾਡੇ ਤੱਕ ਨਸ਼ਰ ਕੀਤੀ ਹੈਗੀ ਆ। ਪਰ ਜ਼ਿਆਦਾਤਰ ਜੋ ਹੈ ਇਹਨਾਂ ਦਾ ਕੇਂਦਰ ਦਿੱਲੀ ਤੋਂ ਕਾਫੀ ਦੂਰ ਹੀ ਰਹਿੰਦਾ ਹੈ। ਕਈ ਵਾਰ ਤਾਂ ਅਫਗਾਨਿਸਤਾਨ ਤੱਕ ਵੀ ਜੋ ਇਹਨਾਂ ਦਾ ਕੇਂਦਰ ਰਹਿੰਦਾ ਹੈ। ਦਿੱਲੀ ਭੂਚਾਲ ਦੇ ਮਾਮਲੇ ਵਿੱਚ ਸੰਵੇਦਨਸ਼ੀਲ ਜ਼ੋਨ 4 'ਚ ਆਉਂਦਾ ਹੈ। ਇਹ ਭਾਰਤ ਦੇ ਵਿੱਚ ਭੂਚੰਬੀ ਪੱਖੋਂ ਦੂਜੇ ਨੰਬਰ ਦੀ ਸਭ ਤੋਂ ਵੱਧ ਸਰਗਰਮ ਸ਼੍ਰੇਣੀ ਮੰਨੀ ਜਾਂਦੀ ਹੈ। ਤਾਂ ਭੂਚਾਲ ਦੇ ਝਟਕਿਆਂ ਤੋਂ ਬਾਅਦ ਸੋਸ਼ਲ ਮੀਡੀਆ ਉਤੇ ਜਿਹੜੇ ਯੂਜ਼ਰਸ ਨੇ, ਉਹਨਾਂ ਦੇ ਵੱਲੋਂ ਵੱਖ-ਵੱਖ ਜਿਹੜੇ ਰਿਐਕਸ਼ਨਸ ਨੇ ਉਹ ਦਿੱਤੇ ਗਏ ਨੇ। ਲੋਕਾਂ ਦੀਆਂ ਪ੍ਰਤੀਕਿਰਿਆਵਾਂ ਦੀ ਹੜ੍ਹ ਜਿਹੜਾ ਆ ਉਸ ਦਾ ਹੜ੍ਹ ਵੀ ਦੇਖਣ ਨੂੰ ਮਿਲਿਆ। ਕਈ ਲੋਕਾਂ ਨੇ ਜਿੱਥੇ ਘਬਰਾਹਟ ਜ਼ਾਹਰ ਕੀਤੀ, ਉੱਥੇ ਕੁਝ ਲੋਕਾਂ ਨੇ ਮਜ਼ਾਕ ਅਤੇ ਜੋ ਹੈ ਮੀਮਾਂ ਦੇ ਰਾਹੀਂ ਆਪਣੇ ਡਰ ਨੂੰ ਹਲਕਾ ਕਰਨ ਦੀ ਵੀ ਜਿਹੜੀ ਆ ਕੋਸ਼ਿਸ਼ ਕੀਤੀ ਹੈਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਦੱਸਿਆ ਜਾ ਰਿਹਾ ਕਿ 6 ਮਹੀਨੇ ਦੇ ਵਿੱਚ ਤੀਜੀ ਵਾਰ ਇਹ ਭੂਚਾਲ ਆਇਆ ਸੀਗਾ। 19 ਅਪ੍ਰੈਲ ਨੂੰ 5.8 ਤੀਬਰਤਾ ਦਾ ਭੂਚਾਲ ਆਇਆ ਸੀਗਾ ਤੇ ਕੇਂਦਰ ਜਿਹੜਾ ਅਫਗਾਨਿਸਤਾਨ ਰਿਹਾ ਸੀ। ਇਸੇ ਦੇ ਨਾਲ 17 ਫਰਵਰੀ ਨੂੰ 4 ਤੀਬਰਤਾ ਦਾ ਭੂਚਾਲ ਆਇਆ ਸੀਗਾ, ਜੋ ਕਿ ਕੇਂਦਰ ਸੀ ਦਿੱਲੀ। ਇਸੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਜਾਣਕਾਰੀ ਇਹ ਵੀ ਦਿੱਤੀ ਜਾ ਰਹੀ ਹੈ ਕਿ ਹਰ 2 ਤੋਂ 3 ਸਾਲ ਦੇ ਵਿੱਚ ਛੋਟੇ ਝਟਕੇ ਆਉਂਦੇ ਹੀ ਰਹਿੰਦੇ ਨੇ। ਹਾਲਾਂਕਿ ਹੁਣ ਦਿੱਲੀ ਦੇ ਵਿੱਚ ਇਹ ਭੂਚਾਲ ਆਇਆ ਹੈਗਾ, ਵੱਖ-ਵੱਖ ਇਲਾਕਿਆਂ ਦੇ ਵਿੱਚ ਝਟਕੇ ਮਹਿਸੂਸ ਜ਼ਰੂਰ ਕੀਤੇ ਗਏ ਨੇ, ਪਰ ਫਿਲਹਾਲ ਤਾਂ ਕੋਈ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ।